ਉਧਰ ਹੜ੍ਹਾਂ ਦੀ ਮਾਰ ਦੇ ਵਿਚਾਲੇ ਬਿੱਟੂ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਹਰਿਆਣਾ ਨੇ ਪੀਣ ਦੇ ਲਈ ਪਾਣੀ ਮੰਗਿਆ ਸੀ ਤਾਂ ਦੇ ਦਿੰਦੇ, ਇਹ ravneet bittu ਦੇ ਵੱਲੋਂ ਕਿਹਾ ਗਿਆ ਹੈ। ਅੱਜ ਹਰਿਆਣਾ ਨੂੰ ਚਿੱਠੀ ਲਿਖਣੀ ਪੈ ਰਹੀ ਹੈ ਕਿ ਸਾਡੇ ਤੋਂ ਪਾਣੀ ਲੈ ਲਓ। ਜੇ ਉਦੋਂ ਪਾਣੀ ਦਿੱਤਾ ਹੁੰਦਾ ਤਾਂ ਅੱਜ ਹਰਿਆਣਾ ਦੇ ਨਾਲ ਹਰਿਆਣਾ ਨਾਲ ਖੜਦਾ। ਔਰ ravneet bittu ਦੀ ਮੁੱਖ ਮੰਤਰੀ ਮਾਨ ਨੂੰ ਅਪੀਲ ਹੈ ਕਿ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਚੱਲਣ ਔਰ ਸਾਰੇ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਦੇ ਕੋਲ ਚੱਲਣ, ਤਾਂ ਸਾਰੇ ਮਿਲ ਕੇ ਗ੍ਰਹਿ ਮੰਤਰੀ ਤੋਂ ਸਮਾਂ ਲੈਂਦੇ ਹਾਂ, ravneet bittu ਨੇ ਕਿਹਾ ਹੈ। ਸੋ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਹਰਿਆਣਾ ਨੇ ਚਿੱਠੀ ਲਿਖੀ ਸੀਐਮ ਮਾਨ ਨੂੰ, ਉਹਨਾਂ ਨੇ ਕਿਹਾ ਕਿ ਮਦਦ ਦੀ ਲੋੜ ਹੈ, ਤਾਂ ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਸਾਡੇ ਤੋਂ ਪਾਣੀ ਜਿਹੜਾ ਹੈ ਉਹ ਜ਼ਿਆਦਾ ਜੇਕਰ ਅਸੀਂ ਉੱਥੇ ਛੱਡ ਦਈਏ ਤਾਂ ਇਸ ਨੂੰ ਲੈ ਕੇ ਮਨਾ ਕਰ ਦਿੱਤਾ ਗਿਆ ਹਰਿਆਣਾ ਦੇ ਵੱਲੋਂ। ਤੇ ਜਿਸ ਤੋਂ ਬਾਅਦ ਨਿਸ਼ਾਨਾ ਵੀ ਸਾਧਿਆ ਗਿਆ ਪੰਜਾਬ ਦੇ ਵੱਲੋਂ ਹਰਿਆਣਾ ਤੇ ਕਿ ਹੁਣ ਪਾਣੀ ਕਿਉਂ ਨਹੀਂ ਲਿਆ ਜਾ ਰਿਹਾ, ਵਾਧੂ ਪਾਣੀ ਕਿਉਂ ਨਹੀਂ ਲਿਆ ਜਾ ਰਿਹਾ। ਤੇ ਜਿਸ ਤੋਂ ਬਾਅਦ ਹੁਣ ravneet bittu ਦੇ ਵੱਲੋਂ ਇਹ ਨਿਸ਼ਾਨਾ ਪੰਜਾਬ ਸਰਕਾਰ ਤੇ ਸਾਧਿਆ ਗਿਆ।
ਇਹ ਬੜੀ ਅਲਾਰਮਿੰਗ ਸਥਿਤੀ ਆ। ਇਹਦੇ ਵਿੱਚ ਦੇਖੋ ਕਈ ਗੱਲਾਂ ਨਾ, ਇਹ ਪ੍ਰਮਾਤਮਾ, ਮੈਂ ਇਹਨੂੰ ਹੋਰ ਸਿਆਸੀ ਰੰਗ ਨਹੀਂ ਦੇਣਾ ਚਾਹੁੰਦਾ। ਇਹ ਇਹ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਐਸੇ ਨੇ ਨਾ, ਦੇਖੋ ਇਹਨਾਂ ਨੇ ਇੱਕ ਮੁੱਦਾ ਬਣਾਇਆ। ਦੇਖੋ ਪ੍ਰਮਾਤਮਾ ਵੀ ਸਭ ਦਾ ਹੈ ਪ੍ਰਮਾਤਮਾ। ਇਹ ਹਰਿਆਣਾ ਜੇ ਪੀਣ ਨੂੰ ਪਾਣੀ ਮੰਗ ਰਿਹਾ ਸੀ, ਅੱਜ ਦੇਖੋ ਉਹੀ ਗੱਲ ਦੇਖੋ ਨਾ, ਮੈਂ ਮੈਂ ਅੱਜ ਸੋਚ ਰਿਹਾ ਸੀ, ਦੇਖੋ ਕੀ ਰੱਬ ਦੇ ਰੰਗ ਨੇ। ਉਹਨਾਂ ਨੇ ਹਰਿਆਣੇ ਨੇ ਪੀਣ ਨੂੰ ਪਾਣੀ ਮੰਗਿਆ, ਪੀਣ ਨੂੰ ਮੰਗਿਆ ਸੀ ਨਾ, ਤੇ ਪੰਜਾਬ ਤਾਂ ਐਡਾ ਬੜਾ ਦਿਲ ਆ, ਪੀਣ ਨੂੰ ਪਾਣੀ ਦੇਣ ਨੂੰ ਕੀ ਸੀ ਜੀ, ਚਾਰ ਦਿਨ ਪੰਜ ਦਿਨ ਪੀਣ ਨੂੰ ਪਾਣੀ ਨਹੀਂ ਦੇ ਸਕਦੇ ਸੀ। ਅੱਜ ਹਰਿਆਣੇ ਨੂੰ ਚਿੱਠੀ ਲਿਖਣੀ ਪੈ ਰਹੀ ਹੈ ਤੁਹਾਨੂੰ ਵੀ ਸਾਤੋਂ ਪਾਣੀ ਲੈ ਲਓ। ਜੇ ਉਦੋਂ ਉਹਨਾਂ ਨੂੰ ਪਾਣੀ ਪੀਣ ਨੂੰ ਦਿੱਤਾ ਹੁੰਦਾ ਤੇ ਅੱਜ ਉਹ ਸਾਡੇ ਨਾਲ ਖੜੇ ਹੁੰਦੇ। ਇਸ ਕਰਕੇ ਯਾਰ ਆਪਾਂ ਅਲੱਗ ਕਿਵੇਂ ਹੋ ਗਏ? ਆਪਾਂ ਤਾਂ ਇੱਕ ਸੂ ਇੱਕ ਸਟੇਟ ਸੀ, ਐਵੇਂ ਅਲੱਗ ਕਰ ਕਰਕੇ ਪਹਿਲਾਂ ਤਾਂ ਜੱਬ ਪਾਇਆ, ਸਾਡੀ ਤਾਕਤ ਚਲੀ ਗਈ। ਪਰ ਆਪਾਂ ਪਹਿਲਾਂ ਆਪਣਾ ਦੇਸ਼ ਆ, ਫਿਰ ਆਪਾਂ ਸਾਰੇ ਇਕੱਠੇ ਆ। ਤੇ ਇਸ ਕਰਕੇ ਆਪਾਂ ਜਦ ਹਰੇਕ ਨਾਲ ਲੜਾਈ ਪਾ ਲੈਂਦੇ ਆ ਤੇ ਔਖੇ ਵਕਤ ਆਪਣੀ ਮਦਦ ਕੌਣ ਕਰਨ ਆਊ? ਜਦੋਂ ਆਪਣੇ ਕੋਲ ਮਾੜਾ ਜਿਹਾ ਵੀ ਚੰਗਾ ਸਾਹ ਹੁੰਦਾ ਏ, ਆਪਾਂ ਜਦੀ ਉਹ ਲੋਕ ਅਹਿਸਾਨ ਮੰਨਦੇ ਆਪਣਾ ਵੀ ਢਿੱਡ ਭਰਿਆ। ਪਰ ਇਹ ਇਹੋ ਜਿਹੇ ਕੁਛ ਅਣਜਾਣ ਬੰਦੇ ਆ, ਇਹੋ ਜਿਹੀਆਂ ਜ਼ਹਿਰਾਂ ਘੋਲਦੇ ਆ, ਐਸੀਆਂ ਲੜਾਈਆਂ ਪਾਉਂਦੇ ਆ, ਤੇ ਜਦੋਂ ਲੋੜ ਸਾਨੂੰ ਪੈਂਦੀ ਆ ਉਸ ਵੇਲੇ ਕੋਈ ਮਦਦ ਕਰਨ ਨਹੀਂ ਆਉਂਦਾ, ਕਿਉਂਕਿ ਤੁਸੀਂ ਕਦੇ ਕਿਸੇ ਨਾਲ ਖੜੇ ਨਹੀਂ, ਕਿਸੇ ਨਾਲ ਮਦਦ ਨਹੀਂ ਕੀਤੀ। ਇਸ ਕਰਕੇ ਪੰਜਾਬ ਹਰਿਆਣੇ ਦੇ ਲੋਕ ਇੱਕ ਨੇ। ਜਦੋਂ ਕੋਈ ਐਜੀਟੇਸ਼ਨ ਹੁੰਦਾ ਇੱਕ ਲੜਦੇ ਆ ਨਹੀਂ, ਲੜਾਈ ਕਿਸਾਨ ਮਜ਼ਦੂਰ ਲੜੇ ਕਿ ਨਹੀਂ? ਤੁਸੀਂ ਜਦੋਂ ਆਉਨੇ ਕਲੇਸ਼ ਪਾ ਦਿੰਦੇ ਹੋ ਆਪਸ ਵਿੱਚ। ਤੇ ਅੱਜ ਮੈਂ ਉਸ ਵੇਲੇ ਸੋਚ ਰਿਹਾ ਸੀ ਸਵੇਰੇ ਵੀ ਇਸ ਬੰਦਾ ਜੇ ਉਹਨਾਂ ਨੂੰ ਚਾਰ ਦਿਨ ਦਾ ਪਾਣੀ ਦੇ ਦਿੰਦਾ, ਅੱਜ ਜਦੋਂ ਉਹਨਾਂ ਨੂੰ ਚਿੱਠੀ ਲਿਖੀ ਵੀ ਲੈ ਲਓ ਪਾਣੀ, ਤਾਂ ਸਾਡੀ ਉਹ ਖੜੇ ਹੁੰਦੇ ਕਿ ਨਾਲ ਨਾ ਖੜੇ ਹੁੰਦੇ? ਅੱਜ ਕੀ ਕਹਿਣ ਜੋਗੇ ਆ ਉਹਨਾਂ ਨੂੰ ਵੀ ਭਾਈ ਸਾਨੂੰ ਤਾਂ ਤੁਸੀਂ ਪੀਣ ਨੂੰ ਪਾਣੀ ਨਹੀਂ ਦਿੱਤਾ ਸੀ, ਅਸੀਂ ਹੁਣ ਕੀ ਕਰੀਏ? ਤੁਹਾਡੇ ਬੀਜੇਪੀ ਦੇ ਪ੍ਰਧਾਨ ਤੇ ਉਹਨਾਂ ਦੇ ਸਾਡੇ, ਮੈਂ ਦਿੱਲੀ 'ਚ ਬੈਠਾ, ਸਾਨੂੰ ਕਹਿਣ ਵੀ ਚਲੋ, ਅਕਾਲੀ ਦਲ ਨੂੰ ਕਹਿਣ, ਹੋਰ ਪਾਰਟੀਆਂ ਸਾਰੀਆਂ ਉਹਨਾਂ ਨੂੰ ਕਹਿਣ ਚੱਲਣ ਲੈ ਕੇ ਪ੍ਰਾਈਮ ਪ੍ਰਾਈਮ ਮਿਨਿਸਟਰ ਕੋਲ, ਲੈਣ ਟਾਈਮ ਲੈਣ ਟਾਈਮ ਹੋਮ ਮਿਨਿਸਟਰ ਸਾਹਿਬ ਕੋਲ।
ਪਰ ਬਿੱਟੂ ਜੀ, ਮੰਤਰੀ ਅ, ਬਰਿੰਦਰ ਗੋਇਲ ਕਹਿੰਦੇ ਨੇ, ਕਹਿੰਦੇ ਸਾਰੀ ਸਿਚੁਏਸ਼ਨ ਉਹਨਾਂ ਨੇ ਸਾਂਭੀ।
ਇੱਕ ਗੱਲ ਇੱਕ ਗੱਲ ਮੈਂ ਉਹ ਵੀ ਜਵਾਬ ਦਿੰਦਾ, ਇੱਕ ਗੱਲ ਹੋਰ ਸੁਣ ਲਓ, ਛੱਡੋ ਯਾਰ ਇਹਨਾਂ ਨੂੰ ਕੀ। ਇੱਕ ਗੱਲ ਮੇਰੀ ਹੋਰ ਸੁਣੋ, ਨਾਲੇ Bhagwant Mann ਦਾ ਤੁਸੀਂ ਨਾਲ ਬਿਆਨ ਜ਼ਰੂਰ ਚਲਾਇਓ। ਮੈਂ ਵੀ ਉਹ ਗੱਲ ਮੰਨਦਾ ਬਈ ਇੰਨਾ ਜਿਹੜਾ ਕੁਦਰਤੀ ਆਫਤ ਆਉਂਦੀ ਆ, ਉਹਦਾ ਹਰ ਡੀਸੀ ਕੋਲ ਸੌਵਾਂ ਕਰੋੜ ਰੁਪਈਆ ਫੰਡ ਪਿਆ ਹੁੰਦਾ। ਉਹ ਫੰਡ ਆ ਜਿਹੜਾ ਉਹ ਇਸ ਵੇਲੇ ਬਹਾ ਦੋ ਪਾਣੀ ਵਾਂਗੂ, ਉਹ ਸਾਂਭ ਕੇ ਕਿਹਦੇ ਲਈ ਰੱਖਣਾ ਜੀ?
ਅੱਗੇ ਵਧਦੇ ਹਾਂ ਤਾਂ ਡੇਰਾ ਬਾਬਾ ਨਾਨਕ ਦੇ ਵਿੱਚ ਕਰਤਾਰਪੁਰ ਕੋਰੀਡੋਰ ਦੇ ਨੇੜੇ ਸੁਖਬੀਰ ਬਾਦਲ ਪਹੁੰਚੇ ਨੇ ਔਰ ਉਹਨਾਂ ਨੇ ਅਰਦਾਸ ਕੀਤੀ ਹੈ। ਤਾਂ ਪੰਜਾਬ ਦੇ ਭਲੇ ਲਈ ਅਰਦਾਸ ਕੀਤੀ ਗਈ ਹੈ, ਪੰਜਾਬ ਨੂੰ ਆਫਤ ਤੋਂ ਰਾਹਤ ਦੇ ਲਈ ਉਹਨਾਂ ਨੇ ਅਰਦਾਸ ਕੀਤੀ ਹੈ। ਤਾਂ ਦੱਸਦੇ ਕਿ ਵੱਖੋ-ਵੱਖ ਥਾਈਂ ਸੁਖਬੀਰ ਬਾਦਲ ਪਹੁੰਚ ਰਹੇ ਨੇ, ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ ਦੌਰਾ ਕੀਤਾ ਜਾ ਰਿਹਾ ਹੈ ਔਰ ਇਹ ਵੀ ਦਾਅਵਾ ਉਹਨਾਂ ਨੇ ਕੀਤਾ ਸੀ ਕਿ ਜਿੰਨੀ ਮਦਦ ਹੋ ਸਕੇਗੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਜਾਵੇਗੀ। ਤਾਂ ਹੁਣ ਅਰਦਾਸ ਕੀਤੀ ਗਈ ਹੈ।